ਪਿੰਡ ਬੋਹਲੀਆਂ ਥਾਣਾ ਅਜਨਾਲਾ ਦੀ ਵਸਨੀਕ ਰਾਜਵੀਰ ਕੌਰ ਨੇ ਦੱਸਿਆ ਕਿ ਬੀਤੇ ਦਿਨੀ ਉਹਨਾਂ ਦੇ ਗਵਾਂਢੀਆਂ ਦਾ ਝਗੜਾ ਹੋ ਰਿਹਾ ਸੀ ਅਤੇ ਉਹ ਕੇਵਲ ਉਸ ਜਗ੍ਹਾ ਤੇ ਖੜੇ ਸੀ ਤਾਂ ਕੁਝ ਵਿਅਕਤੀਆਂ ਵੱਲੋਂ ਉਹਨਾਂ ਨੂੰ ਥੱਪੜ ਮਾਰਿਆ ਗਿਆ ਅਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਇਸ ਦੇ ਨਾਲ ਹੀ ਉਹਨਾਂ ਦੇ ਪਤੀ ਪਰਮਜੀਤ ਸਿੰਘ ਨਾਲ ਵੀ ਦੁਰਵਿਵਹਾਰ ਕੀਤਾ ਗਿਆ, ਜਿਸ ਦੀ ਲਿਖਤੀ ਸੂਚਨਾ ਥਾਣਾ ਅਜਨਾਲਾ ਵਿੱਚ ਦਿੱਤੀ ਗਈ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਬਿਆਨ ਲੈ ਲਏ ਗਏ ਹਨ ਅਤੇ ਕਾਰਵਾਈ ਕੀਤੀ ਜਾ ਰਹੀ ਹੈ, ਜਲਦ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ।
ਮਾਰਿਆ ਕਿ ਸਾਡੇ ਪਿਛਲੇ ਬੈਕ ਸਾਈਡ ਤੇ ਸਾਡਾ ਗੁਆਂਢੀ ਤੋਂ ਉਹਨਾਂ ਦਾ ਝਗੜਾ ਸੀ, ਉਹਨਾਂ ਨੇ ਨਾ ਪੈਸਿਆਂ ਦਾ ਲੈਣ ਦੇਣ ਸੀ ਤੇ ਝਗੜਦੇ ਪਏ ਸੀ। ਝਗੜਾ ਦੇਖਣ ਵਿੱਚ ਮੈਂ ਵੀ ਚਲ ਗਈ ਤੋ ਜ਼ਿਮੀਂਦਾਰ ਆ, ਉਹਦਾ ਨਾਮ ਕਾਰਜ ਹੈ, ਉਹਨੇ ਮੇਰੇ ਮੂੰਹ ਤੇ ਥੱਪੜ ਮਾਰ ਦਿੱਤਾ। ਹਾਂਜੀ, 4 ਤਰੀਕ ਦੀ ਗੱਲ ਜੇ। ਨਜਾਇਜ਼ ਹੀ ਮੈਂ ਥੱਪੜ ਮਾਰਤਾ, ਮੈਂ ਕੋਈ ਗੱਲ ਵੀ ਨਹੀਂ ਕੀਤੀ। ਫਿਰ ਮੈਂ ਉਹਨੂੰ ਇੰਨੀ ਗੱਲ ਕਹੀ, ਮੈਂ ਕਿਹਾ ਤੂੰ ਥੱਪੜ ਤੇ ਮਾਰਤਾ, ਮੈਂ ਆਪਣੇ ਹਸਬੈਂਡ ਨੂੰ ਫੋਨ ਕਰਕੇ ਤੇ ਸੱਦ ਲੈਂਦੀ ਆ। ਫਿਰ ਮੈਂ ਉੱਥੋਂ ਇੰਨੀ ਗੱਲ ਕਹਿ ਕੇ ਤਾਂ ਆਪਣੇ ਘਰ ਆ ਗਈ। ਫਿਰ ਮੇਰੇ ਘਰ ਵੀ ਐਂਟਰ ਹੋ ਗਿਆ, ਕਹਿੰਦਾ ਸੱਦ ਜਿਹਨੂੰ ਫੋਨ ਕਰਕੇ ਸੱਦਣਾ। ਮੇਰੇ ਗੇਟ ਤੇ ਰਾਟ ਮਾਰੀ ਜਾਂਦਾ ਵਾ, ਕਦੀ ਦਰਬਾਰ, ਮੇਰਾ ਨਾ ਉੱਧਰ ਗੇਟ ਲੱਗਾ, ਕਦੀ ਦਰਬਾਰ ਵੱਲੋਂ ਦੀ ਆ ਜਾਂਦਾ, ਕਦੀ ਗੇਟ ਥਾਣੀ ਆ ਜਾਂਦਾ। ਮੈਂ ਆਪਣੇ ਬੱਚੇ ਲੈ ਕੇ ਤੇ ਉੱਪਰ ਛੱਤ ਤੇ ਚੜ੍ਹ ਗਈ ਹਾਂ। ਮੇਰਾ ਹਸਬੈਂਡ ਉਨੀ ਦੇਰ ਤੱਕ ਆ ਗਿਆ ਤੇ ਉਨੀ ਦੇਰ ਤੱਕ ਚਲੇ ਗਏ ਆ ਇਹ। ਹਾਂਜੀ, ਉਨੀ ਦੇਰ ਤੱਕ ਚਲੇ ਗਏ ਤੇ ਫਿਰ ਇਹਨਾਂ ਨੇ ਨਾ ਜਦੋਂ ਥਾਣੇ ਦਰਖਾਸਤ ਦੇਣ ਵਾਸਤੇ ਮੇਰਾ ਹਸਬੈਂਡ ਆਉਣ ਡੇ ਨਾ, ਇਹਨਾਂ ਨੇ ਮਗਰ ਗੱਡੀਆਂ ਲਾ ਕੇ ਤੇ ਚੱਕ ਲਿਆ ਉਹਨਾਂ ਨੂੰ। ਉਹ ਆਪਣੀ ਜਾਨ ਬਚਾਉਣ ਦੇ ਮਾਰੇ ਭੱਠੇ ਵੱਲ ਨੂੰ ਮੋੜ ਲਿਆ, ਭੱਠੇ ਤੋਂ ਚੱਕ ਲਿਆ ਇਹਨਾਂ ਨੇ ਤੇ ਆਪਣੇ ਘਰ ਲੈ ਗਏ। ਘਰ ਖੜ ਕੇ ਇਹਨਾਂ ਨੇ ਬੰਨ੍ਹ ਲਿਆ। ਉਹਨਾਂ ਨੂੰ ਕਹਿੰਦੇ ਵੀ ਆਪਣਾ DVR ਦੇ। ਪਰਮਜੀਤ ਸਿੰਘ। DVR ਦੇ ਜਿਹਦੇ ਵਿੱਚ ਵੀਡੀਓ ਰਿਕਾਰਡ ਹੋਈ ਆ, ਤੇ ਇਹ ਕਹਿੰਦੇ ਕਿ ਨਹੀਂ, ਮੈਂ ਨਹੀਂ ਦੇਣਾ ਵੀ। ਫਿਰ ਇਹਨਾਂ ਨੇ ਫੋਨ ਵੀ ਰੱਖ ਲਿਆ ਆਪਣੇ ਕੋਲ ਖੋਹ ਕੇ, ਮੋਟਰਸਾਈਕਲ ਵੀ ਰੱਖ ਲਿਆ ਜੀ ਉਹਨਾਂ ਦਾ। ਹਾਂਜੀ, ਤੇ ਫਿਰ ਇਹ ਭੱਠੇ ਤੋਂ ਜਾ ਕੇ ਵੀਡੀਓ ਵੀ ਡਿਲੀਟ ਕਰਾ ਲਿਆਏ ਆ। ਫਿਰ ਰਤਨ ASI, ਉਹ ਜਾ ਕੇ ਤਿੰਨ ਜਾਣੇ ਲੈ ਕੇ ਆਏ ਆ।
ਚਲੋ ਪਤਾ ਕੀ ਗੱਲ ਹੈ, ਉਹਨਾਂ ਨੇ ਉਦੋਂ ਤੱਕ ਬਿਆਨ ਨਹੀਂ ਦਿੱਤੇ, ਅੱਜ ਉਹਨਾਂ ਬਿਆਨ ਦਿੱਤੇ ਆ। ਜੋ ਬਿਆਨ ਮੁਤਾਬਕ ਕਾਰਵਾਈ ਬਣੂਗੀ ਕਰਦਾ। ਨਹੀਂ ਨਹੀਂ, ਉਹ ਤੇ ਵੀਡੀਓ ਬਣੀ ਆ, ਦੋਵਾਂ ਧਿਰਾਂ ਦੀ ਬਣੀ ਆ। ਉਹ ਜਿਹੜਾ ਦੂਜੀ ਪਾਰਟੀ ਵਾਲਾ ਬੰਦਾ ਨਾ, ਉਹ ਇਹ 'ਚ ਬੜੀਆਂ ਗੱਲਾਂ ਜਿਹੜੀਆਂ ਮੀਡੀਆ ਨੂੰ ਨਹੀਂ ਦੱਸਣ ਵਾਲੀਆਂ, ਜੋ ਬਾਅਦ ਵਿੱਚ ਪਰਚਾ ਦਰਜ ਕਰਨ ਤੋਂ ਬਾਅਦ ਡਿਸਕਲੋਜ਼ ਕਰਾਂਗੇ। ਉਹ 'ਚ ਬਹੁਤ ਕੁਛ ਆ। ਅੱਜ ਹੋਏ ਨਹੀਂ ਸ਼ਾਮ ਤੱਕ ਜੋ ਬਣਦੀ ਕਾਰਵਾਈ ਹੋਈ ਨਹੀਂ ਬਿਆਨ ਮੁਤਾਬਕ।